ਸਤਿ ਸ੍ਰੀ ਅਕਾਲ। ਮੈਂ ਗੁਰਸ਼ਰਨ ਸਿੰਘ Kasel. ਅੱਜ ਦਾ ਮੇਰਾ ਜਿਹੜਾ ਵਿਸ਼ਾ ਵਾ, ਉਹ ਸਿੱਖਾਂ ਦੇ ਰੋਜ਼ਾਨਾ ਜੀਵਨ ਨਾਲ ਜਿਹੜਾ ਵਾ ਬਹੁਤ ਸੰਬੰਧਿਤ ਆ। ਇਸ ਲਈ ਉਹਦੀ ਜਾਣਕਾਰੀ ਵੀ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਆਪਾਂ ਲਾਂਗੇ। ਉਹਨਾਂ ਦਾ ਇੱਕ ਜਿਹੜਾ ਸ਼ਬਦ ਆ, ਉਸ ਤੋਂ ਹੀ ਆਪਾਂ ਲੈਂਦੇ ਹਾਂ। ਕਈ ਵਾਰੀ ਸੁਣਿਆ, ਵੇਖਿਆ ਵਾ ਤੇ ਭਾਵੇਂ ਹੋਰ ਕੋਈ ਸਿੱਖ ਜਿਹੜਾ ਕਿਸੇ ਚੀਜ਼ ਬਾਰੇ ਗੱਲ ਕਰੇ ਜਾਂ ਨਾ ਕਰੇ, ਪਰ ਉਹ ਇਹ ਜ਼ਰੂਰ ਗੱਲ ਕਰੂਗਾ ਕਿ ਇਹ ਕੀ ਆਹ ਖਾਣਾ ਚਾਹੀਦਾ, ਉਹ ਖਾਣਾ ਚਾਹੀਦਾ, ਉਹ ਕਿਵੇਂ ਕੱਪੜਾ ਪਾਉਣਾ ਚਾਹੀਦਾ, ਉਹ ਕਿਹੋ ਜਿਹਾ ਪਹਿਰਾਵਾ ਪਾਉਣਾ ਚਾਹੀਦਾ। ਇਹ ਜਿਹੜੀਆਂ ਦੋ ਕੁ ਚੀਜ਼ਾਂ ਇਹਨਾਂ ਬਾਰੇ ਤੇ ਜ਼ਿਆਦਾਤਰ ਹੁੰਦੀ ਆ। ਹੈਰਾਨੀ ਦੀ ਗੱਲ ਤੇ ਇਹ ਆ ਵੀ ਇਹਨਾਂ ਚੀਜ਼ਾਂ ਬਾਰੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਸਾਲ ਪਹਿਲੋਂ ਹੀ ਜਿਹੜਾ ਵਾ ਉਹ ਜਿਹੜੀ ਜਨਤਾ ਨੂੰ ਜਾਗਰਤ ਕਰ ਦਿੱਤਾ ਸੀ ਤੇ ਫਿਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਪਣਾ ਉਹ ਸ਼ਬਦ ਜਿਹੜਾ ਉਹ ਦਰਜ ਕਰ ਲਿਆ। ਪਰ ਅਫਸੋਸ ਦੀ ਗੱਲ ਇਹ ਆ ਵੀ ਨਾ ਤੇ ਅਸੀਂ ਆਪ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹਿਆ ਹੁੰਦਾ ਤੇ ਨਾ ਹੀ ਜਾਣਿਆ ਹੁੰਦਾ। ਇਸ ਕਰਕੇ ਜਿਹੜੇ ਕੋਈ ਪਾਠ ਕਰਦੇ ਵੀ ਆ, ਉਹਨਾਂ ਚੋਂ ਬਹੁ ਗਿਣਤੀ ਜਿਹੜੀ ਆ ਉਹ ਵੀ ਕੁਝ ਬਾਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਪਾਠ ਕਰਦੀਆਂ ਵਾ, ਹੁੰਦੀਆਂ ਵਾ ਜਿਹੜੀਆਂ, ਜਿਨ੍ਹਾਂ ਦੇ ਉਹ ਪਾਠ ਕਰਦੇ ਆ। ਸਾਰਾ ਤੇ ਹੁੰਦਾ ਨਹੀਂ ਗਾ। ਇਸ ਕਰਕੇ ਇਹ ਬਾਰੇ ਜਾਣਨ ਦੇ ਬਾਅਦ ਜਿਹੜਾ ਉਹ ਜ਼ਿਆਦਾ ਕਰਦੇ ਆ। ਆਪ ਜਾਣਕਾਰੀ ਲੈਣ ਦੀ ਅਸੀਂ ਜਿਹੜੀ ਆ ਉਹ ਘੱਟ ਕੋਸ਼ਿਸ਼ ਕਰਦੇ ਹਾਂ ਵੀ ਆਪ ਹੀ ਲੈ ਲਈਏ। ਅਸੀਂ ਨੇ ਕੋਈ ਸੁਣੀ ਸੁਣਾਈਆਂ ਹੀ ਬਸ ਗੱਲਾਂ ਸਾਨੂੰ ਮਿਲ ਜਾਣ, ਉਹਦੇ ਪਿੱਛੇ ਫਿਰ ਜਿਹੋ ਜਿਹੇ ਕਿਸੇ ਦੇ ਵਿਚਾਰ ਹੁੰਦੇ ਆ, ਉਹ ਆਪਣੇ ਵਿਚਾਰ ਤੋਰ ਦਿੰਦਾ ਵਾ। ਜਿਹੋ ਜਿਹੇ ਕਿਸੇ ਨੂੰ ਲੋੜ ਹੁੰਦੀ ਆ, ਜੇ ਕੋਈ ਹੈਗਾ ਵਾ ਵਹਿਮਾਂ ਭਰਮਾਂ 'ਚ ਪਾਉਣ ਵਾਲਾ, ਕੋਈ ਕਰਨ ਵਾਲਾ, ਕੋਈ ਕਰਾਮਾਤਾਂ ਤੋਰਨ ਵਾਲਾ, ਉਹਨੇ ਉਹੋ ਜਿਹੇ ਵਿਚਾਰ ਦੇ ਜਾਣੇ, ਗੁਰੂ ਸਾਹਿਬ ਜੀ ਆਹ ਲਿਖਿਆ, ਦੂਜੇ ਨੇ ਕੁਝ ਆਪਣਾ ਦੱਸ ਦੇਣਾ। ਇਸ ਤਰ੍ਹਾਂ ਵੀ ਜਿਹਦੇ ਜਿਹਦਾ ਜਿਸ ਤਰ੍ਹਾਂ ਕੋਈ ਆਉਂਦਾ ਵਾ, ਜਿਹਦੇ ਕੋਈ ਆਪਣੇ ਵਿਚਾਰ ਬਣੇ ਹੁੰਦੇ ਆ ਜਾਂ ਜਿਹਦੀ ਕੋਈ ਸੰਸਥਾ ਨਾਲ ਸੰਬੰਧ ਹੁੰਦਾ, ਉਹੋ ਜਿਹੇ ਜਿਹੜੀ ਹੁੰਦੀ ਉਹੋ ਜਿਹੇ ਉਹ ਆਪਣੇ ਵਿਚਾਰ ਜਿਹੜੇ ਆ ਉਹ ਅਗਾਂਹ ਜਿਹੜੇ ਆਈ ਸੰਗਤ ਨੂੰ, ਸਿੱਖਾਂ ਨੂੰ ਫਿਰ ਦੱਸ ਦਿੰਦਾ ਵਾ। ਜਿਸ ਤਰ੍ਹਾਂ ਜ਼ਰੂਰੀ ਉਹ ਤੁਸੀਂ ਆਪ ਪੜ੍ਹ ਕੇ ਤੇ ਆਪਣੇ ਵਿਚਾਰ ਜਿਹੜੇ ਆ ਆਪ ਬਣਾ ਲਓ। ਇਹ ਜਿਹੜਾ ਇਹ ਸ਼ਾਇਦ ਗੁਰੂ ਸਾਹਿਬ ਦੇ ਵੇਲੇ ਵੀ ਇਹ ਚੀਜ਼ਾਂ ਹੋਣਗੀਆਂ ਇਸ ਤਰ੍ਹਾਂ ਹੀ ਵੀ ਆਹ ਚੀਜ਼ ਕਿਹੜੀ ਚੀਜ਼ ਖਾਣੀ ਚਾਹੀਦੀ ਆ, ਕਿਹੜੀ ਨਹੀਂ ਖਾਣੀ, ਇਹਨਾਂ ਚੀਜ਼ਾਂ ਬਾਰੇ ਤਾਂ ਤੇ ਬਹਿਸ ਬਸਈਆ ਹੁੰਦਾ ਹੋਣਾ। ਇਸ ਲਈ ਉਹਨਾਂ ਨੇ ਲੁਕਾਈ ਨੂੰ ਇਸ ਜਿਹੜਾ ਵਾਦ ਵਿਵਾਦ ਵਿੱਚੋਂ ਕੱਢਣ ਦੇ ਲਈ ਜਿਹੜਾ ਵਾ ਉਹਨਾਂ ਜਨਤਾ ਨੂੰ ਇਸ ਜਿਹੜਾ ਸੰਦੇਸ਼ ਆ ਉਹ ਦਿੱਤਾ ਹੋਊਗਾ। ਅੱਜ ਇਹ ਜਾਣਨ ਦੀ ਆਪਾਂ ਜਿਹੜੀ ਆ ਉਹ ਕੋਸ਼ਿਸ਼ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਜਿਹੜਾ 16 ਤੇ ਆ, ਇਹ ਸ਼ਬਦ ਜਿਹੜਾ ਵਾ ਇਹ ਦਰਜ ਆ, ਜਿਸ ਵਿੱਚ ਇਹਨਾਂ ਚੀਜ਼ਾਂ ਦੇ ਬਾਰੇ ਜਿਹੜਾ ਵਾ ਬਾਰੇ ਦੱਸਿਆ ਵਾ ਵੀ ਸਰੀਰ ਨੂੰ ਵੀ ਜਿਹੜਾ ਆਰਾਮ ਕਿੰਨਾ ਕੁ ਦੇਣਾ ਵਾ, ਕੀ ਖਾਣਾ ਵਾ ਚਾਹੀਦਾ ਵਾ, ਕੀ ਜਿਹੜਾ ਵਾ ਕਿਹੋ ਜਿਹੀ ਸਵਾਰੀ ਚਾਹੀਦੀ, ਕਿਹੋ ਜਿਹੇ ਕੱਪੜੇ ਚਾਹੀਦੇ ਆ। ਇਹਨਾਂ ਚੀਜ਼ਾਂ ਬਾਰੇ ਖਾਸ ਉਹਨਾਂ ਨੇ ਗੱਲ ਜਿਹੜੀ ਇੱਥੇ ਜਿਹੜੀ ਉਹ ਗੱਲ ਕੀਤੀ ਆ। ਤੇ ਇਹ ਸ਼ਬਦ ਦਾ ਜਿਹੜਾ ਵਾ, ਜਿਹੜਾ ਸ਼ੁਰੂ ਹੁੰਦਾ ਵਾ, ਇਹ ਤੋਂ ਹੁੰਦਾ ਵਾ, ਜਿਹੜਾ ਸ੍ਰੀ ਰਾਗ ਮਹੱਲਾ ਪਹਿਲਾ ਤੋਂ ਹੁੰਦਾ। ਇਹਦੀ ਜਿਹੜੀ ਪਹਿਲੀ ਪੰਕਤੀ ਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਸਭ ਰਸ ਮਿੱਠੇ ਮੰਨੀਏ, ਸੁਣ ਸਲੂਣੇ, ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ, 36 ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ। ਤੋਂ ਇਹ ਜਿਹੜੀ ਆ, ਇਹ ਸ਼ਬਦ ਜਿਹੜਾ ਵਾ, ਇਹ ਸ਼ੁਰੂ ਹੁੰਦਾ ਵਾ। ਤੇ ਇਸ ਸ਼ਬਦ ਦੇ ਵਿੱਚ ਜਿਹੜੀਆਂ ਵੀ ਪੰਕਤੀਆਂ ਖਾਣ ਪਹਿਨਣ ਜਾਂ ਸਵਾਰੀ ਬਾਰੇ ਜਾਂ ਜਿਹੜੀਆਂ ਸੌਣ ਬਾਰੇ ਆਈਆਂ ਵਾ, ਸਰੀਰ ਨੂੰ ਆਰਾਮ ਦੇਣ ਬਾਰੇ, ਉਹ ਪੂਰੀਆਂ ਆਪਣੇ ਆਪ ਵਿੱਚ ਪੂਰਨ ਆ। ਉਹ ਪੂਰਾ ਉਹਨਾਂ ਦਾ ਜਿਹੜਾ ਮੈਸੇਜ ਜਾਂਦਾ ਵਾ, ਸਾਨੂੰ ਸੁਨੇਹਾ ਪੂਰਾ ਮਿਲਦਾ ਵਾ, ਕਿਉਂਕਿ ਉਹਨਾਂ ਦੇ ਅੱਗੇ ਰਹਾਉ ਲੱਗਾ ਵਾ। ਕਿਉਂਕਿ ਜਿਹੜੇ ਆ ਪਾਠ ਪੜ੍ਹਦੇ ਆ, ਆਮ ਤਕਰੀਬਨ ਸਾਰਿਆਂ ਨੂੰ ਪਤਾ ਵੀ ਜਿਹੜੀ ਰਹਾਉ ਵਾਲੀ ਪੰਕਤੀ ਹੁੰਦੀ ਆ, ਉਹ ਜਿਹੜਾ ਸ਼ਬਦ ਦਾ ਵਾ ਉਹ ਮੁੱਖ ਭਾਗ ਹੁੰਦੀ ਆ। ਤੇ ਜੇ ਸ਼ਬਦ ਦੇ ਵਿੱਚ ਜਿਹੜਾ ਬਾਕੀ ਉਹਦੀਆਂ ਜੇ ਵਿੱਚ ਰਹਾਉ ਆ ਤੇ ਬਾਕੀ ਜਿਹੜੀਆਂ ਇੱਕ ਹੈਗਾ ਵਾ ਇੱਕ ਆ, ਬਾਕੀ ਜਿਹੜੀਆਂ ਪੰਕਤੀਆਂ ਹੁੰਦੀਆਂ ਉਹ ਉਸ ਨੂੰ ਉਹ ਸਮਝਾਉਣ ਵਾਸਤੇ, ਸ਼ਬਦ ਨੂੰ ਹੋਰ ਵਿਸਤਾਰ ਨਾਲ ਵੀ ਚੰਗੀ ਤਰ੍ਹਾਂ ਪਤਾ ਲੱਗ ਜਾਵੇ, ਸਮਝਾਉਣ ਵਾਸਤੇ ਜਿਹੜੀਆਂ ਹੁੰਦੀਆਂ ਵਾ ਨਾਲ, ਉਹ ਸਾਨੂੰ ਸਮਝਾਉਂਦੀਆਂ ਚੰਗੀ ਤਰ੍ਹਾਂ ਸ਼ਬਦ ਦਾ ਵੀ ਅਸਲ ਗੁਰੂ ਸਾਹਿਬ ਨੇ ਸਾਨੂੰ ਕੀ ਇਹਦੇ ਵਿੱਚ ਸਿੱਖਿਆ ਦਿੱਤੀ ਆ, ਇਹ ਹੁੰਦੀ ਆ। ਤੇ ਇਹਦੇ ਵਿੱਚ, ਇਸ ਸ਼ਬਦ ਦੇ ਵਿੱਚ ਚਾਰ ਰਹਾਉ ਆ, ਜਿਹੜੀਆਂ ਪੰਕਤੀਆਂ ਵਾ, ਜਿਹੜੀਆਂ ਪੰਕਤੀਆਂ ਵਾ, ਚੌਂ ਦੇ ਨਾਲ ਹੀ ਜਿਹੜੇ ਆ ਰਹਾਉ ਆਉਂਦੇ ਆ। ਤੇ ਇਸ ਕਰਕੇ ਹੁਣ ਪਹਿਲੋਂ ਆਪਾਂ ਵੇਖਦੇ ਹਾਂ ਜਿਹੜੀ ਆ ਖਾਣ ਵਾਲੀ ਪੰਕਤੀ ਆ ਇਹਨਾਂ ਦੀ, ਇਹਦੇ ਬਾਰੇ ਆਪਾਂ ਪੜ੍ਹਦੇ ਹਾਂ। ਤੇ ਇਹਦੀ ਜਿਹੜੀ ਵਿਆਖਿਆ ਇਹਨਾਂ ਦੀ ਕੀਤੀ ਆ, ਉਹ ਮੈਂ ਲਈ ਆ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਜੀ ਦੀ, ਉਹ ਨਾਲ ਉਹ ਵੀ ਜਿਹੜੀ ਆ ਪੜ੍ਹ ਕੇ ਸੁਣਾ ਦੂਗਾ। ਪਹਿਲੀ ਪੰਕਤੀ ਜਿਹੜੀ ਆ ਉਹ ਇਸ ਤਰ੍ਹਾਂ ਦੱਸਦਾ ਵਾਂ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੇਂ ਚਲੇ ਵਿਕਾਰ, ਰਹਾਉ। ਇਹਦੇ ਵਿੱਚ ਅਗਾੜੀ ਵਿਆਖਿਆ ਪੜ੍ਹ ਦੇਣਾ। ਹੇ ਭਾਈ, ਜਿਨ੍ਹਾਂ ਪਦਾਰਥਾਂ ਦੇ ਖਾਣ ਨਾਲ ਸਰੀਰ ਰੋਗੀ ਹੋ ਜਾਂਦਾ ਹੈ ਅਤੇ ਮਨ ਵਿੱਚ ਵੀ ਮੰਦੇ ਖਿਆਲ ਤੁਰ ਪੈਂਦੇ ਹਨ, ਉਹਨਾਂ ਪਦਾਰਥਾਂ ਨੂੰ ਖਾਣ ਨਾਲ ਖੁਆਰ ਹੋਈਦਾ ਹੈ। ਰਹਾਉ। ਅੱਗੇ ਵੇਖਦੇ ਹਾਂ ਉਹ ਕੱਪੜੇ ਪਾਉਣ ਬਾਰੇ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿੰਦੇ ਇਹ ਤਨ ਪੀੜੀਏ, ਮਨ ਮੇਂ ਚਲੇ ਵਿਕਾਰ, ਰਹਾਉ। ਇਹਦੇ ਵਿੱਚ ਜਿਹੜੀ ਵਿਆਖਿਆ ਵਾ, ਹੇ ਭਾਈ, ਜਿਸ ਪਹਿਨਣ ਨਾਲ ਸਰੀਰ ਦੁਖੀ ਹੋਵੇ ਤੇ ਮਨ ਵਿੱਚ ਵੀ ਭੈੜੇ ਖਿਆਲ ਤੁਰ ਪੈਣ, ਇਹੋ ਜਿਹਾ ਪਹਿਨਣ ਦਾ ਸ਼ੌਂਕ ਅਤੇ ਚਾਅ ਖੁਆਰ ਕਰਦਾ ਹੈ। ਰਹਾਉ, ਯਾਨੀ ਕਿ ਪਰੇਸ਼ਾਨ ਕਹਿ ਲਓ, ਜਲੀਲ ਕਹਿ ਲਓ, ਤੰਗ ਕਰਦਾ ਹੈ, ਆਖ ਸਕਦੇ ਹਾਂ। ਖੁਆਰ ਦਾ ਜਿਹੜਾ ਮਤਲਬ ਆ, ਉਹ ਇਹੀ ਹੁੰਦਾ ਤੰਗ ਹੋਣਾ, ਧੱਕੇ ਧੋੜੇ ਖਾਣੇ, ਸਰੀਰ ਦੁਖੀ ਹੁੰਦਾ ਵਾ। ਅਗਾੜੀ ਆ ਸਵਾਰੀ ਦੇ ਕਰਨ ਦੀ, ਤੁਹਾਡੀ ਜਿਹੜਾ ਸਵਾਰੀ ਕਿਹੋ ਜਿਹੀ ਤੇ ਹੋ, ਸਵਾਰੀ ਬਾਰੇ ਤੁਹਾਡਾ ਕੀ ਆ? ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਜਿਤ ਚੜ੍ਹੀਏ ਤਨ ਪੀੜੀਏ, ਮਨ ਮੇਂ ਚਲੇ ਵਿਕਾਰ, ਰਹਾਉ। ਇਹਦੀ ਵਿਆਖਿਆ, ਹੇ ਭਾਈ, ਜਿਸ ਘੋੜ ਸਵਾਰੀ ਕਰਨ ਨਾਲ ਸਰੀਰ ਔਖਾ ਹੋਵੇ, ਮਨ ਵਿੱਚ ਵੀ ਹੰਕਾਰ ਆਦਿ ਦੇ ਕਈ ਵਿਕਾਰ ਪੈਦਾ ਹੋ ਜਾਣ, ਤੇ ਉਹ ਘੋੜ ਸਵਾਰੀ ਤੇ ਉਸ ਦਾ ਚਾਅ ਖੁਆਰ ਕਰਦਾ ਹੈ। ਇਸ ਗੱਲ ਵੱਲ ਵੀ ਧਿਆਨ ਦੇਣ ਦੀ ਲੋੜ ਆ ਕਿ ਉਸ ਸਮੇਂ ਵਧੀਆ ਘੋੜੇ ਦੀ ਸਵਾਰੀ ਵਾਲੇ ਜਾਂ ਘੋੜੇ ਰੱਖਣ ਵਾਲੇ ਜਿਹੜੇ ਹੁੰਦੇ ਕੀਮਤੀ, ਜਿਹੜੇ ਹੁੰਦੇ ਸੀ ਅਮੀਰ ਲੋਕ, ਜਿਹੜੇ ਕੀਮਤੀ ਘੋੜੇ ਰੱਖਦੇ ਸੀ ਚੰਗੇ ਚੰਗੇ, ਉਹਨਾਂ ਨੂੰ ਜਿਹੜਾ ਅਮੀਰ ਲੋਕ ਸਮਝਿਆ ਜਾਂਦਾ ਹੈ। ਜਿਵੇਂ ਅੱਜ ਕੱਲ੍ਹ ਮਹਿੰਗੀਆਂ ਕਾਰਾਂ ਵਾ ਤੇ ਜਿਹੜੇ SUV ਆ ਫੁੱਲ ਸਾਈਜ਼, ਜਿਹੜੇ ਕਿ ਕਰੋੜਾਂ ਦੇ ਲਾਗੇ ਆਉਂਦੇ ਆ, ਜਾਂ ਜਿਹੜੀਆਂ ਮਹਿੰਗੀਆਂ ਆਮ ਜਨਤਾ ਜਿਹੜੀਆਂ ਕਾਰਾਂ ਨਹੀਂ ਲੈਂਦੀ, ਉਹਨਾਂ ਤੋਂ ਤਾਂਹ ਜਾ ਕੇ ਜੇ ਮੋਟਰ ਸਵਾਰੀ ਜਿਹੜੀ ਨਹੀਂ ਹੁੰਦੀ, ਉਹਨੂੰ ਆਪਾਂ ਲੈ ਸਕਦੇ ਹਾਂ ਉਹਨਾਂ ਦੇ ਮੁਕਾਬਲੇ ਤੇ ਉਸ ਸਮੇਂ ਦੇ ਹਿਸਾਬ ਨਾਲ।
ਤੇ ਇਸ ਤਰ੍ਹਾਂ ਵੀ ਜੇ ਅੱਜ ਕੱਲ੍ਹ ਕੋਈ ਬਹੁਤ ਮਹਿੰਗੀ ਕਾਰ ਵਿੱਚ ਜਾਂ SUV 'ਤੇ ਬੈਠਾ ਹੋਵੇ ਤੇ ਉਹ ਹਉਮੈ ਹੰਕਾਰ ਦਾ ਭਰਿਆ, ਆਖੇ ਮੇਰੇ ਇਹੋ ਜਿਹਾ ਕਿਸੇ ਕੋਲ ਹੈ ਹੀ ਨਹੀਂ, ਉਹ ਇਹੋ ਜਿਹੇ ਹੰਕਾਰ ਵਿੱਚ ਜਾਊਗਾ। ਜੇ ਉਹ, ਹਾਂ, ਆਪਣੀ ਖੁਸ਼ੀ ਨਾਲ ਜਿਹਨੇ ਲਿਆ ਵਾ ਤੇ ਆਪਣਾ ਚਾਅ ਸੀ, ਸ਼ੌਂਕ ਪੂਰਾ ਕੀਤਾ, ਹੋਰ ਚੀਜ਼ ਆ। ਇਸ ਤੋਂ ਅੱਗੇ ਸੌਣ ਜਾਂ ਜਿਹੜਾ ਲੋੜ ਤੋਂ ਵੱਧ ਆ ਸਰੀਰ ਨੂੰ ਆਰਾਮ ਦੇਣਾ, ਉਹਦੇ ਬਾਰੇ ਵੀ ਆ। ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁੱਤੇ ਤਨ ਪੀੜੀਏ, ਮਨ ਮੇਂ ਚਲੇ ਵਿਕਾਰ। ਰਹਾਉ। ਇਹਦੀ ਵਿਆਖਿਆ ਜਿਹੜੀ ਆ ਉਹ ਇਸ ਤਰ੍ਹਾਂ ਵਾ। ਹੇ ਭਾਈ, ਪ੍ਰਭੂ ਦੀ ਸਿਫਤ ਸਲਾਹ ਦੀ ਖੁਸ਼ੀ ਛੱਡ ਕੇ ਹੋਰ ਹੋਰ ਜਿਹੜੀ ਆ ਵਾ ਐਸ਼ ਇਸ਼ਰਤ ਦੀ ਖੁਸ਼ੀ ਖੁਆਰ ਕਰਦੀ ਹੈ, ਕਿਉਂਕਿ ਹੋਰ ਹੋਰ ਇਸ਼ਰਤ ਸਰੀਰ ਨੂੰ ਰੋਗੀ ਕਰਦਾ ਹੈ ਤੇ ਮਨ ਨੂੰ ਵੀ ਵਿਕਾਰ ਚੱਲ ਪੈਂਦੇ ਹਨ ਤੇ ਮਨ ਦੇ ਵਿੱਚ ਵੀ ਜਿਹੜੇ ਵਿਕਾਰ ਜਿਹੜੇ ਆ ਉਹ ਚੱਲ ਪੈਂਦੇ ਆ। ਸੋ ਸਰੀਰ ਦੀ ਜਿੰਨੀ ਕੁ ਲੋੜ ਆ ਉਹਨੂੰ ਆਰਾਮ ਕਰਨ ਦੀ, ਜਿੰਨਾ ਕੁ ਇਹਨੂੰ ਸੌਣਾ ਚਾਹੀਦਾ ਵਾ, ਜਿੰਨਾ ਕੁ ਉਹਨੂੰ ਰੈਸਟ ਚਾਹੀਦੀ, ਜਦੋਂ ਕੰਮ ਤੋਂ ਆਇਆ ਥੱਕਿਆ ਵਾ, ਓਨਾ ਤੇ ਠੀਕ ਆ। ਜੇ ਉਹ ਤੋਂ ਬਾਅਦ ਜਿਹੜਾ ਬੰਦਾ ਲੰਮਾ ਹੀ ਪਿਆ ਰਹਿੰਦਾ ਵਾ, ਕੰਮ ਹੀ ਨਾ ਕਰੇ, ਖਾ ਲਿਆ ਤੇ ਸੌਂ ਗਏ ਜਾਂ ਲੰਮਾ ਪਿਆ ਰਿਹਾ, ਬਾਹਰ ਜਾਣਾ ਹੀ ਨਹੀਂ, ਕੰਮ ਹੀ ਨਹੀਂ ਕਰਨਾ ਕਿਤੇ ਜਾ ਕੇ, ਉਹ ਜਿਹੜਾ ਸਰੀਰ ਰੋਗੀ ਵੀ ਹੋਊਗਾ ਤੇ ਉਸ ਤਰ੍ਹਾਂ ਵੀ ਨਿਕੰਮਾ ਵੀ ਹੋ ਜਾਊ ਤੇ ਆਲਸੀ ਹੋ ਜਾਊਗਾ। ਇਸ ਲਈ ਇਹਨਾਂ ਚੀਜ਼ਾਂ ਤੋਂ ਜਿਹੜਾ ਉਹ ਉਹਨਾਂ ਨੇ, ਗੁਰੂ ਸਾਹਿਬ ਨੇ ਤੁਹਾਨੂੰ ਸੁਚੇਤ ਕੀਤਾ ਵੀ ਤੁਸੀਂ ਆਪ ਆਪ ਆਪਣਾ ਫੈਸਲਾ ਕਰੋ, ਤੁਹਾਨੂੰ ਕਿਹੜਾ ਸਰੀਰ, ਤੁਹਾਡੇ ਨੂੰ, ਸਰੀਰ ਨੂੰ ਤੇ ਤੁਹਾਡੀ ਆਤਮਾ ਨੂੰ ਕਿਹੜੀ ਚੀਜ਼ ਜਿਹੜੀ ਆ ਉਹ ਠੀਕ ਲੱਗਦੀ ਆ, ਉਹ ਚੀਜ਼ ਜਿਹੜੀ ਆ ਉਹ ਕਰ ਲਓ, ਜਿਹਦੇ ਨਾਲ ਤੁਹਾਡਾ ਸਰੀਰ ਜਿਹੜਾ ਵਾ ਉਹ ਰੋਗੀ ਵੀ ਨਾ ਹੋਵੇ, ਤੁਹਾਡੀ ਆਤਮਾ ਜਿਹੜੀ ਆ ਉਹ ਵੀ ਜਿਹੜੀ ਆ ਸੁਖੀ ਰਵੇ। ਕਿਉਂਕਿ ਦੋ ਹੀ ਚੀਜ਼ਾਂ ਸਰੀਰ ਜਿਹੜੀਆਂ ਜ਼ਿਆਦਾ ਤੰਗ ਕਰਦੀਆਂ, ਜੇ ਖਾਣ ਨਾਲ ਜਾਂ ਸਰੀਰ ਤੁਹਾਡਾ ਕਿਤੇ ਗੈਸ ਬਣ ਗਈ, ਕਿਸੇ ਨੂੰ ਕੋਈ ਪੀੜ ਹੋਣ ਲੱਗ ਪਈ, ਜਾਂ ਤੇ ਕਿਸੇ ਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ, ਤੇ ਦੂਜੀ ਇਹ ਤੁਹਾਡੀ ਆਤਮਾ ਨੂੰ ਆ, ਤੁਹਾਡੀ ਸੋਚ ਵਿਚਾਰ ਨੂੰ ਆ। ਤੇ ਇਸ ਕਰਕੇ ਇਹ ਚੀਜ਼ਾਂ ਹੁਣ ਗੁਰੂ ਸਾਹਿਬ ਨੇ ਹਰ ਇੱਕ ਦੇ ਬੰਦੇ ਤੇ ਆਪ ਹੀ ਜਿਹੜਾ ਉਹ ਫੈਸਲਾ ਛੱਡਿਆ ਵਾ, ਹਰ ਇੱਕ ਦਾ ਇਹ ਆਪਣਾ ਫੈਸਲਾ, ਕਿਸੇ ਨੂੰ ਕਿਹੜੀ ਚੀਜ਼ ਖਾਣ ਨਾਲ ਠੀਕ ਲੱਗਦਾ, ਕਿਸੇ ਨੂੰ ਉਹ ਚੀਜ਼ ਨਹੀਂ ਲੱਗਦੀ। ਜਿਸ ਤਰ੍ਹਾਂ ਕਈ ਆਖਦੇ ਹੁੰਦੇ ਆ, ਕਿਸੇ ਨੂੰ ਮਾਂਹ ਜਿਹੜੇ ਆ ਬਾਦੀ ਤੇ ਕਿਸੇ ਨੂੰ ਫਿਰ ਨਰੋਏ। ਹੋ ਸਕਦਾ ਕਿਸੇ ਨੂੰ ਕੋਈ ਚੀਜ਼ ਜਿਹੜੀ ਆ ਉਹ ਠੀਕ ਲੱਗੇ, ਕਿਸੇ ਨੂੰ ਉਹ ਚੀਜ਼ ਨਾ ਪਚਦੀ ਹੋਵੇ। ਉਹੋ ਜਿਹਾ ਕੱਪੜਾ ਵਾ ਕਿਸੇ ਨੂੰ ਕੋਈ ਪਾਉਂਦਾ ਵਾ, ਠੀਕ ਆ, ਜਿਹੜਾ ਕਿ ਬਾਹਰ ਤੁਹਾਨੂੰ ਇਹ ਨਾ ਵੇਖ ਕੇ ਜਿਹੜਾ ਪਾਉਣਾ ਵਾ, ਡਰੈਸ ਪਾਈ ਆ, ਕਈਆਂ ਨੂੰ ਵੇਖ ਕੇ ਜਿਹੜਾ ਤੁਹਾਨੂੰ ਬੁਰੀ ਲੱਗੇ ਤੇ ਤੁਸੀਂ ਹੋਰ ਕੁਛ ਕਰੋ। ਇਸ ਤੋਂ ਵੀ ਹਰ ਇੱਕ ਨੇ ਆਪਣੇ ਆਪ ਤੇ ਨਿਰਭਰ ਕਰ ਜਿਹੜਾ ਉਹਨਾਂ ਗੁਰੂ ਸਾਹਿਬ ਨੇ ਛੱਡਿਆ ਵਾ, ਜਿਹੜਾ ਤੁਹਾਨੂੰ ਕਿੰਨਾ ਕੁ ਠੀਕ ਆ ਜਾਂ ਕਿੰਨਾ ਕੁ ਨਹੀਂ ਠੀਕ ਲੱਗਦਾ। ਸੋ ਇਹ ਸ਼ਬਦ ਦੇ ਰਾਹੀਂ ਇਨਸਾਨ ਦੇ ਖਾਣ, ਜਿਹੜਾ ਵਾ ਪਹਿਨਣ ਸਵਾਰੀ ਤੇ ਸਰੀਰ ਨੂੰ ਲੋੜ ਅਨੁਸਾਰ ਆਰਾਮ ਦੇਣ ਕਰਨ ਬਾਰੇ ਬਹੁਤ ਸਪਸ਼ਟ ਸ਼ਬਦਾਂ ਵਿੱਚ ਗੁਰੂ ਸਾਹਿਬ ਨੇ ਇਹ ਸਾਨੂੰ ਇਹ ਬਹੁਤ ਵੱਡਮੁੱਲਾ ਜਿਹੜਾ ਇਹ ਇੱਕ ਗਿਆਨ ਸਾਨੂੰ ਜਿਹੜਾ ਇਹ ਮਿਲਦਾ ਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਜਿਹੜਾ ਸਮਾਂ ਵਾ ਉਹ ਦਿੱਤਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।